ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਭੈਣੋ, ਅੱਜ ਵਾਲੀ ਵੀਡੀਓ ਬਹੁਤ ਵਧੀਆ ਆ ਤੇ ਅੱਜ ਵਾਲੀ ਵੀਡੀਓ ਹੈਗੀ ਆ ਜੀ, ਜਿਵੇਂ ਆਪਾਂ ਰੋਜ਼ ਸਫਾਈ ਕਰਦੇ ਹਾਂ ਤੇ ਵਾਸ਼ਰੂਮ ਵੀ ਕਲੀਨ ਕਰਦੇ ਹਾਂ ਤੇ ਟਾਇਲਟ ਜਿਹੜੀ ਆ ਉਹ ਵੀ ਸਾਨੂੰ ਰੋਜ਼ ਸਾਫ਼ ਕਰਨੀ ਪੈਂਦੀ ਆ। ਹਾਂਜੀ, ਤੇ ਟਾਇਲਟ ਇਹ ਆ ਕਿ ਸਾਨੂੰ ਜੇ ਆਪਾਂ ਨਾ ਸਾਫ਼ ਕਰੀਏ ਤਾਂ ਫਿਰ ਸਾਡੇ ਮਨ 'ਚ ਰਹਿੰਦਾ ਕਿ ਅਸੀਂ ਟਾਇਲਟ ਸਾਫ਼ ਨਹੀਂ ਕੀਤੀ, ਤੇ ਪਰ ਰੋਜ਼-ਰੋਜ਼ ਕਰਨਾ ਵੀ ਔਖਾ ਲੱਗਦਾ ਕਿਉਂਕਿ ਇੱਕ ਵਾਸ਼ਰੂਮ ਹੋਵੇ ਤਾਂ ਸਰ ਜਾਂਦਾ। ਹੁਣ ਹਰ ਇੱਕ ਰੂਮ ਦੇ ਵਿੱਚ ਅਟੈਚ ਵਾਸ਼ਰੂਮ ਹੁੰਦੇ ਆ ਤੇ ਬਾਰ-ਬਾਰ ਇਹ ਟਾਇਲਟ ਕਲੀਨ ਕਰਨਾ ਬਹੁਤ ਔਖਾ ਲੱਗਦਾ ਹੈ ਨਾ। ਤੇ ਤੁਸੀਂ ਦੇਖਿਆ ਹੋਣਾ ਕਈ ਵਾਰ ਨਾ ਟਾਇਲਟ ਗੰਦੀ ਵੀ ਬੜੀ ਲੱਗਦੀ ਆ, ਭਾਵੇਂ ਅਸੀਂ ਇਹਨੂੰ ਸਾਫ਼ ਵੀ ਕਰ ਲੈਂਦੇ ਆ। ਤੇ ਚਲੋ ਅੱਜ ਮੈਂ ਨਾ ਤੁਹਾਨੂੰ ਭੈਣੋ ਸੌਖੀ ਜਿਹੀ ਟ੍ਰਿਕ ਦੱਸਦੀ ਆ, ਬਿਨਾਂ ਹੱਥ ਲਾਏ। ਮਤਲਬ ਤੁਹਾਡੇ ਕੋਲ ਨਹੀਂ ਟਾਈਮ ਹੈਗਾ, ਡੇਲੀ ਤੁਸੀਂ ਨਹੀਂ ਕਰ ਸਕਦੇ, ਜੋਬ ਵਾਲੇ ਹੋ ਜਾਂ ਕੋਈ ਬਿਜ਼ਨਸ ਹੈ ਤੁਹਾਡਾ, ਭੈਣਾਂ ਦੀ ਬੁਟੀਕ ਵਗੈਰਾ ਹੁੰਦੀ, ਪਾਰਲਰ ਹੁੰਦੇ, ਨਹੀਂ ਆਪਾਂ ਕੰਮ ਵਾਲੀ ਲਾਈ ਹੁੰਦੀ, ਤਾਂ ਜੇ ਤੁਸੀਂ ਨਹੀਂ ਡੇਲੀ ਕਰ ਸਕਦੇ ਤਾਂ ਮੈਂ ਅੱਜ ਇੱਕ ਆਪਸ਼ਨ ਤੁਹਾਡੇ ਲਈ ਲੈ ਕੇ ਆਈ ਹਾਂ। ਇਹ ਡੇਲੀ ਆਪਣੇ ਆਪ ਕਲੀਨ ਹੁੰਦੀ ਰਹੂਗੀ ਬਿਨਾਂ ਹੱਥ ਲਾਏ, ਠੀਕ ਹੈ ਜੀ। ਤੇ ਜਦੋਂ ਤੁਹਾਡਾ ਦਸੀਂ ਦਿਨੀ ਬਾਰੀ ਦਿਨੀ ਟਾਈਮ ਲੱਗੇ, ਦਸ ਬਾਰਾਂ ਦਿਨ ਬਾਅਦ, ਤਾਂ ਤੁਸੀਂ ਹਾਰਪਿਕ ਪਾ ਕੇ ਇਹਨੂੰ ਕਲੀਨ ਕਰ ਲਿਆ ਕਰੋ। ਤਾਂ ਬਾਕੀ ਡੇਲੀ ਗੰਦਗੀ ਵੀ ਨਹੀਂ ਲੱਗੂਗੀ, ਸਮੈਲ ਵੀ ਨਹੀਂ ਆਊਗੀ। ਉਹ ਕਿਹੜਾ ਤਰੀਕਾ ਹੈ, ਚਲੋ ਜੀ ਮੈਂ ਤੁਹਾਡੇ ਨਾਲ ਭੈਣੋ ਸ਼ੇਅਰ ਕਰ ਦਿੰਦੀ ਹਾਂ। ਉਹਦੇ ਨਾਲ ਇਹ ਹਲਕੀ ਹਲਕੀ ਡੇਲੀ ਆਪੇ ਕਲੀਨ ਹੁੰਦੀ ਜਾਊਗੀ। ਹੁਣ ਤੁਸੀਂ ਸੋਚਦੇ ਹੋਣੇ ਆ ਜੀ ਕਿਹੜਾ ਤਰੀਕਾ ਹੈ, ਚਲੋ ਜੀ ਤੁਹਾਡੇ ਨਾਲ ਕਰਦੇ ਹਾਂ ਜੀ ਸ਼ੇਅਰ। ਹਾਂਜੀ, ਤੇ ਭੈਣੋ ਕਰਦੇ ਹਾਂ ਵੀਡੀਓ ਸਟਾਰਟ। ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਅਸੀਂ ਬੜਾ ਘਰੇਲੂ ਜਿਹਾ ਘੋਲ ਤਿਆਰ ਕਰਾਂਗੇ ਘਰ ਦੇ ਵਿੱਚ ਪਈਆਂ ਚੀਜ਼ਾਂ ਤੋਂ। ਤੇ ਹਾਰਪਿਕ ਤਾਂ ਆਪਾਂ ਲੈਂਦੇ ਹੀ ਲੈਂਦੇ ਹਾਂ ਨਾ ਟੋਇਲਟ ਕਲੀਨ ਕਰਨ ਵਾਸਤੇ, ਤੇ ਟੋਇਲਟ ਵਾਸਤੇ ਆਪਾਂ ਹਾਰਪਿਕ ਵੀ ਲਵਾਂਗੇ, ਪਰ ਅਜਿਹਾ ਕੁਛ ਕਰਾਂਗੇ ਜਿਹੜਾ ਆਪਾਂ ਡੇਲੀ ਇਹਨੂੰ ਹੱਥ ਵੀ ਨਹੀਂ ਲਗਾਵਾਂਗੇ, ਹੱਥ ਲਗਾਏ ਬਿਨਾਂ ਟੋਇਲਟ ਜਿਹੜੀ ਆ ਉਹ ਸਾਫ਼ ਹੁੰਦੀ ਜਾਊਗੀ। ਠੀਕ ਹੈ ਜੀ, ਤੁਹਾਨੂੰ ਮੈਂ ਦੱਸਦੀ ਹਾਂ ਜੀ, ਬਹੁਤ ਵਧੀਆ ਤਰੀਕਾ ਹੈ ਜੀ। ਅਸੀਂ ਸਭ ਤੋਂ ਪਹਿਲਾਂ ਭੈਣੋ ਇੱਥੇ ਲੈ ਲੈਣਾ ਹੈ ਜੀ। ਹਾਂਜੀ ਜੀ, ਸਭ ਤੋਂ ਪਹਿਲਾਂ ਆਪਾਂ ਲੈਣਾ ਹੈ ਜੀ ਇੱਥੇ, ਜਿਵੇਂ ਸਾਡੇ ਘਰਾਂ ਦੇ ਵਿੱਚ ਆਲ ਆਊਟ ਵਾਲੀ ਇਹ ਰਿਫਲ ਹੁੰਦਾ ਨਾ, ਤੇ ਜਦੋਂ ਇਹ ਖਾਲੀ ਹੋ ਜਾਂਦੀ ਸ਼ੀਸ਼ੀ, ਇਹਦੇ ਵਿੱਚੋਂ ਸਾਰਾ ਉਹ ਆਇਲ ਮੁੱਕ ਜਾਂਦਾ ਹੈ ਮੱਛਰ ਮਾਰਨ ਵਾਲਾ, ਤੇ ਤੁਸੀਂ ਅਸੀਂ ਕੀ ਕਰਦੇ ਹਾਂ ਕਿ ਭੈਣਾਂ ਇਹਨੂੰ ਸੁੱਟ ਦਿੰਦੀਆਂ ਨੇ, ਹਨਾ, ਇਸ ਤਰ੍ਹਾਂ ਹੀ ਭੈਣਾਂ ਕਰਦੀਆਂ ਨਾ, ਜਾਂ ਇਹ ਨਿਊ ਸ਼ੀਸ਼ੀ ਲੈ ਆਉਂਦੇ ਆ, ਇਹਨੂੰ ਸੁੱਟ ਦਿੰਦੇ ਆ। ਤੇ ਇਹਨੂੰ ਭੈਣੋ ਤੁਸੀਂ ਸੁੱਟਣਾ ਨਹੀਂ ਹੈਗਾ। ਇਹਨੂੰ ਮੈਂ ਤੁਹਾਨੂੰ ਅੱਜ ਇੱਕ ਜੁਗਾੜ ਦੱਸਦੀ ਹਾਂ। ਇਹਦੇ ਵਿੱਚ ਆਪਾਂ ਐਵੇਂ ਦਾ ਘੋਲ ਤਿਆਰ ਕਰਾਂਗੇ ਜਿਹਦੇ ਨਾਲ ਸਾਡੀ ਟੋਇਲਟ ਡੇਲੀ ਆਪਣੇ ਆਪ ਕਲੀਨ ਹੁੰਦੀ ਜਾਊਗੀ। ਦੇਖੋ ਜੀ ਕੀ ਕਰ ਲੈਣਾ ਆਪਾਂ, ਇਹਨੂੰ ਰਿਫਲ ਨੂੰ ਆਪਾਂ ਰੱਖ ਲੈਣਾ ਜੀ। ਤੇ ਸਭ ਤੋਂ ਪਹਿਲਾਂ ਭੈਣੋ ਆਪਾਂ ਇਸ ਰਿਫਲ ਦੇ ਵਿੱਚ ਭਰਾਂਗੇ ਜੀ ਹਾਰਪਿਕ। ਠੀਕ ਹੈ ਜੀ, ਇਹਦੇ ਵਿੱਚ ਆਪਾਂ ਹਾਰਪਿਕ ਪਾ ਲੈਣੀ ਹੈ ਜੀ। ਦੇਖੋ ਜੀ, ਰਿਫਲ ਵਿੱਚ ਆਪਾਂ ਹਾਰਪਿਕ ਭਰ ਲੈਣੀ ਆ, ਇੰਨੀ ਕੁ ਆਪਾਂ ਪਾ ਲੈਣੀ ਆ ਜੀ। ਤੇ ਇਹਦੇ ਵਿੱਚ ਆਪਾਂ ਦੋ ਚੀਜ਼ਾਂ ਹੋਰ ਮਿਲਾਵਾਂਗੇ ਜੀ।
ਹੁਣ ਜੀ ਦੂਸਰੀ ਚੀਜ਼ ਜਿਹੜੀ ਆ, ਮੈਂ ਇਹਦੇ ਵਿੱਚ ਮਿਲਾਉਣ ਲੱਗੀ ਆ ਬੇਕਿੰਗ ਸੋਡਾ, ਠੀਕ ਹੈ ਜੀ। ਇਹਦੇ ਵਿੱਚ ਜੀ ਬੇਕਿੰਗ ਸੋਡਾ ਆਪਾਂ ਭਰ ਦੇਵਾਂਗੇ ਹੌਲੀ ਹੌਲੀ ਕਰਕੇ, ਆਰਾਮ ਨਾਲ। ਇਸ ਡੱਬੀ ਦੇ ਵਿੱਚ ਫੇਸ਼ੀਅਲ 'ਚ ਹੀ ਖਿਲਰੇਗਾ, ਨਾਲੇ ਵਾਸ਼ ਬੇਸਿਨ ਕਲੀਨ ਹੋ ਜਾਊਗਾ। ਦੇਖੋ ਜੀ, ਇਹਦੇ ਵਿੱਚ ਹਾਰਪਿਕ ਤੇ ਸੋਡਾ ਆਪਾਂ ਤੁਸੀਂ ਚਮਚ ਦੀ ਮਦਦ ਨਾਲ ਵੀ ਪਾ ਸਕਦੇ ਹੋ, ਜੇ ਤੁਹਾਡੇ ਕੋਲ ਕੀਪ ਹੈਗੀ ਤੁਸੀਂ ਕੀਪ ਨਾਲ ਵੀ ਪਾ ਸਕਦੇ ਹੋ, ਠੀਕ ਹੈ ਜੀ। ਮੈਂ ਇੱਥੇ ਹੱਥ ਦੀ ਮਦਦ ਦੇ ਨਾਲ ਹੀ ਪਾ ਦਿੱਤਾ ਜੀ, ਕਿਉਂਕਿ ਵਾਸ਼ ਬੇਸਿਨ ਦੇ ਵਿੱਚ ਹੀ ਮੈਂ ਰੱਖਿਆ, ਵਾਸ਼ ਬੇਸਿਨ 'ਚ ਡਿੱਗੂਗਾ ਤੇ ਕੋਈ ਗੱਲ ਨਹੀਂ ਜੀ। ਅੱਛਾ ਜੀ, ਦੋਨੋਂ ਚੀਜ਼ਾਂ ਪਾ ਦਿੱਤੀਆਂ, ਤੁਸੀਂ ਦੇਖ ਸਕਦੇ ਆ ਇੱਕਦਮ ਇਹ ਫੁੱਲ ਗਈਆਂ, ਹਨਾ ਜੀ। ਤੀਸਰੀ ਚੀਜ਼ ਇਹਦੇ ਵਿੱਚ ਇੱਕ ਹੋਰ ਪਾਉਣੀ ਆ ਜੀ। ਤੀਸਰੀ ਚੀਜ਼ ਜਿਹੜੀ ਭੈਣੋ ਮੈਂ ਪਾਉਂਗੀ ਇਹਦੇ ਵਿੱਚ ਚਿੱਟਾ ਸਿਰਕਾ, ਠੀਕ ਹੈ ਜੀ। ਅੱਛਾ ਜੀ, ਜਦੋਂ ਸੋਡਾ, ਹਾਰਪਿਕ ਤੇ ਚਿੱਟਾ ਸਿਰਕਾ ਅਸੀਂ ਤਿੰਨੇ ਚੀਜ਼ਾਂ ਪਾ ਦਿੱਤੀਆਂ, ਦੇਖੋ ਇਹ ਬਾਹਰ ਆਣਾ ਸ਼ੁਰੂ ਹੋ ਗਿਆ। ਕੋਈ ਗੱਲ ਨਹੀਂ ਜੀ, ਇਹਨੇ ਹੁਣੇ ਬੈਠ ਜਾਣਾ। ਹਾਂਜੀ ਜੀ, ਤੇ ਥੋੜੀ ਕੁ ਦੇਰ ਬਾਅਦ ਨਾ ਇਹਨੇ ਆਪੇ ਹੀ ਬੈਠ ਜਾਣਾ ਜੀ।
ਹਾਂਜੀ, ਤੇ ਭੈਣੋ ਜਿਹੜਾ ਮੈਂ ਬੇਕਿੰਗ ਸੋਡਾ ਪਾਇਆ ਹੋਇਆ, ਉਹ ਸਿਰਫ ਮੈਂ ਕਲੀਨਿੰਗ ਵਾਸਤੇ ਵੱਖਰਾ ਰੱਖਿਆ ਹੋਇਆ ਜੀ, ਵਾਸ਼ਰੂਮ ਲਈ।
ਠੀਕ ਹੈ ਜੀ। ਤਾਂ ਹੀ ਮੈਂ ਇਹਨੂੰ ਵਾਸ਼ ਬੇਸਿਨ ਦੇ ਵਿੱਚ ਭੈਣੋ ਫਿਲ ਕੀਤਾ ਕਿ ਜਿੰਨਾ ਵੀ ਇਹ ਆਊਗਾ ਉੱਪਰ ਨੂੰ ਇਹਦੇ ਵਿੱਚ ਡਿੱਗੂਗਾ, ਸਾਡਾ ਵਾਸ਼ ਬੇਸਿਨ ਜਿਹੜਾ ਉਹ ਵੀ ਕਲੀਨ ਹੋ ਜਾਊਗਾ ਜੀ। ਦੇਖੋ ਭੈਣੋ, ਇਸ ਤਰ੍ਹਾਂ ਅਸੀਂ ਇਹਨੂੰ ਭਰ ਲੈਣਾ ਬਸ ਜੀ। ਦੋ ਕੁ ਮਿੰਟ ਬਾਅਦ ਇਹਨੇ ਆਪਣੇ ਆਪ ਇਹਨੇ ਇਸ ਚੀਜ਼ ਨੇ ਜਿਹੜਾ ਉਹ ਸੈੱਟ ਹੋ ਜਾਣਾ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹਿਲਾ ਲਾਂਗੇ, ਇਹ ਨੀਚੇ ਚਲਾ ਜਾਊਗਾ ਤੇ ਇਹਨੇ ਸੈੱਟ ਆ ਦੇਖੋ ਇੱਕਦਮ ਸਾਡਾ ਜਿਹੜਾ ਘੋਲ ਆ ਉਹ ਸੈੱਟ ਹੋਣ ਲੱਗ ਗਿਆ, ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਚੰਗੀ ਤਰ੍ਹਾਂ ਸਾਰੇ ਘੋਲ ਨੂੰ ਇਸ ਤਰ੍ਹਾਂ ਉੱਪਰ ਇਸ ਤਰ੍ਹਾਂ ਕਰਕੇ ਹਿਲਾ ਲਾਂਗੇ, ਠੀਕ ਹੈ ਜੀ। ਦੇਖੋ ਹੋ ਗਿਆ ਨਾ, ਹੁਣ ਬਾਹਰ ਨਹੀਂ ਆ ਰਿਹਾ। ਹਾਂਜੀ ਜੀ, ਹੁਣ ਬਾਹਰ ਆਉਣੋਂ ਹਟ ਗਿਆ ਬਿਲਕੁਲ, ਤੇ ਤੁਸੀਂ ਦੇਖ ਸਕਦੇ ਆ ਕਿ ਪੂਰੀ ਸ਼ੀਸ਼ੀ ਜਿਹੜੀ ਆ ਸਾਡੀ ਫਿਲ ਹੋ ਗਈ ਆ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਕਿਸ ਤਰ੍ਹਾਂ ਬੰਦ ਕਰਨਾ ਜੀ, ਤੁਹਾਨੂੰ ਮੈਂ ਵੀ ਦੱਸ ਦਿੰਦੀ ਆ। ਹਾਂਜੀ ਜੀ, ਬਸ ਇਸ ਹਿਸਾਬ ਨਾਲ ਤੁਸੀਂ ਇਹਨੂੰ ਲਗਾ ਲੈਣਾ ਤੇ ਬਸ ਜੀ। ਚਲੋ ਮੈਂ ਤੁਹਾਨੂੰ ਦੱਸਦੀ ਹਾਂ, ਇਹਨੂੰ ਮੈਂ ਪ੍ਰੋਪਰ ਚੰਗੀ ਤਰ੍ਹਾਂ ਬੰਦ ਨਹੀਂ ਕੀਤਾ, ਮੈਂ ਥੋੜ੍ਹਾ ਜਿਹਾ ਇੱਕ ਸਾਈਡ ਤੋਂ ਲੂਜ਼ ਰਹਿਣ ਦਿੱਤਾ ਕਿ ਜਿਹੜਾ ਇਸ ਤਰ੍ਹਾਂ ਹਲਕਾ ਹਲਕਾ ਹੀ ਨਿਕਲਦਾ ਰਹੇ, ਠੀਕ ਹੈ ਜੀ। ਇਹਨੂੰ ਹੁਣ ਤੁਸੀਂ ਕੀ ਕਰਨਾ, ਬਸ ਇਸ ਤਰ੍ਹਾਂ ਹੀ ਲਗਾਉਣਾ। ਆਹ ਦੇਖੋ ਹਲਕਾ ਹਲਕਾ ਆਈ ਜਾ ਰਿਹਾ ਨਾ ਬਾਹਰ, ਬਸ ਇਹਨੇ ਇਸ ਤਰ੍ਹਾਂ ਹੀ ਆਈ ਜਾਣਾ ਆ ਜੀ, ਜ਼ਿਆਦਾ ਵੀ ਨਾ ਡੁੱਲੇ, ਹਲਕਾ ਹਲਕਾ ਬਾਹਰ ਆਈ ਜਾਵੇ। ਹੁਣ ਤੁਹਾਨੂੰ ਦੱਸਦੀ ਹਾਂ ਜੀ। ਹਾਂਜੀ, ਤੇ ਭੈਣੋ ਹੁਣ ਕੀ ਕਰਨਾ, ਜਿਹੜੀ ਆਪਣੀ ਟੋਇਲਟ ਦੀ ਆ ਟੈਂਕੀ ਆ ਹਨਾ, ਇਹਨੂੰ ਆਪਾਂ ਖੋਲ ਲੈਣਾ। ਖੋਲ ਕੇ ਇਹਨੂੰ ਆਪਾਂ ਰੱਖ ਲੈਣਾ ਜੀ, ਠੀਕ ਹੈ ਜੀ। ਤੇ ਇਹ ਵਾਲੀ ਜਿਹੜੀ ਰਿਫਲ ਹੈ ਆਪਾਂ ਫਿਲ ਕੀਤੀ ਹੈ ਜੀ, ਜਿਹੜੀ ਆਪਾਂ ਬੋਟਲ ਨਿੱਕੀ ਜਿਹੀ ਫਿਲ ਕੀਤੀ ਆ, ਇਹਨੂੰ ਆਪਾਂ ਕੀ ਕਰਨਾ ਜੀ, ਦੇਖੋ ਜੀ ਰੱਖ ਦੇਵਾਂਗੀ। ਦੇਖਦੇ ਪਏ ਹੋ ਨਾ ਤੁਸੀਂ, ਰੱਖ ਦਿੱਤੀ ਜੀ। ਹੁਣ ਮੈਂ ਕੀ ਕਰਾਂਗੀ, ਦੇਖੋ ਜੀ, ਹਾਂਜੀ ਜੀ, ਦੇਖੋ ਪਾਣੀ ਭਰ ਰਿਹਾ ਤੇ ਨਾਲ ਨਾਲ ਥੋੜੀ ਥੋੜੀ ਹਲਕੀ ਹਲਕੀ ਉਹ ਮਿਕਸ ਹੋ ਰਹੀ ਆ। ਠੀਕ ਹੈ ਜੀ, ਦੇਖੋ ਜੀ, ਇਹ ਜਿੰਨੇ ਬੁਲਬੁਲੇ ਬਣ ਰਹੇ ਆ ਪਾਣੀ ਦੇ ਵਿੱਚ, ਇਹ ਸਾਰੇ ਘੁਲ ਕੇ ਹੁਣ ਜਦੋਂ ਵੀ ਫਲਸ਼ ਕਰਨੀ ਆ ਸ਼ੀਟ ਤੇ ਇਹਨੇ ਪਾਣੀ ਦੇ ਨਾਲ ਆ ਜਾਣਾ ਆ। ਤੇ ਜਦੋਂ ਤਿੰਨੇ ਚੀਜ਼ਾਂ ਦਾ ਘੋਲ ਪਾਣੀ 'ਚ ਆਇਆ ਤੇ ਟੋਇਲਟ ਇੱਕਦਮ ਸਾਫ਼ ਰਹਿਣੀ ਆ ਜੀ ਤੇ ਕਲੀਨ ਹੋ ਜਾਣੀ ਆ, ਤੇ ਡੇਲੀ ਡੇਲੀ ਸਾਫ਼ ਕਰਨ ਦਾ ਝੰਜਟ ਹੀ ਖਤਮ। ਠੀਕ ਹੈ ਜੀ। ਅੱਛਾ ਜੀ, ਹੁਣ ਆਪਾਂ ਇਹਦੇ ਵਿੱਚ ਰੱਖ ਦਿੱਤੀ। ਹੁਣ ਤੁਸੀਂ ਇੱਕ ਚੀਜ਼ ਦੇਖੋ, ਅਸੀਂ ਸਿਰਕਾ ਪਾਇਆ ਹੋਇਆ, ਸੋਡਾ ਪਾਇਆ ਹੋਇਆ ਤੇ ਹਾਰਪਿਕ ਪਾਈ ਹੋਈ। ਜਦੋਂ ਇਹ ਤਿੰਨੋਂ ਚੀਜ਼ਾਂ ਦਾ ਘੋਲ ਬਣ ਕੇ ਤਿਆਰ ਹੁੰਦਾ ਤੇ ਬਹੁਤ ਸਟਰੋਂਗ ਘੋਲ ਬਣਦਾ ਜੀ। ਤਿੰਨੋਂ ਹੀ ਕਲੀਨਿਕ ਵਾਸਤੇ ਬਹੁਤ ਜ਼ਿਆਦਾ ਵਧੀਆ ਆ ਤੇ ਇੱਕ ਜਿਹੜੀ ਗੰਦਗੀ ਆ ਉਹਨੂੰ ਚੰਗੀ ਤਰ੍ਹਾਂ ਖਤਮ ਕਰ ਦਿੰਦੇ ਆ, ਹਨਾ। ਤੇ ਇੱਕ ਜਿਹੜੀ ਟੋਇਲਟ ਦੇ ਵਿੱਚੋਂ ਸਮੈਲ ਆਉਂਦੀ ਹੈ ਉਹ ਵੀ ਬਿਲਕੁਲ ਨਹੀਂ ਆਊਗੀ ਜੀ। ਅੱਛਾ ਜੀ, ਹੁਣ ਤੁਹਾਨੂੰ ਅਸੀਂ ਦਿਖਾਉਂਦੇ, ਉਹਦੇ ਵਿੱਚ ਰੱਖ ਦਿੱਤਾ, ਹੁਣ ਤੁਹਾਨੂੰ ਅਸੀਂ ਫਲਸ਼ ਕਰਕੇ ਵੀ ਦਿਖਾਉਂਦੇ ਆ। ਦੇਖੋ ਜੀ, ਜਿੰਨੀ ਵਾਰ ਵੀ ਕੋਈ ਟੋਇਲਟ ਯੂਜ਼ ਕਰੂਗਾ ਓਨੀ ਵਾਰ ਹੀ ਫਲਸ਼ ਕਰੂਗਾ ਉਹਨੂੰ, ਤੇ ਓਨੀ ਵਾਰ ਕੀ ਹੋਏਗਾ, ਉਹ ਘੁਲ ਕੇ ਥੋੜਾ ਥੋੜਾ ਘੁਲ ਕੇ ਸਿਰਕਾ ਤੇ ਸੋਡਾ ਤੇ ਹਾਰਪਿਕ ਤਿੰਨੋਂ ਚੀਜ਼ਾਂ ਮਿਕਸ ਹੋ ਕੇ ਟੋਇਲਟ ਦੇ ਵਿੱਚ ਆਉਣਗੀਆਂ। ਠੀਕ ਹੈ ਜੀ। ਤੁਸੀਂ ਡੇਲੀ ਵੀ ਟੋਇਲਟ ਕਲੀਨ ਕਰ ਰਹੇ ਹੋ ਤਾਂ ਕਰ ਸਕਦੇ ਹੋ, ਪਰ ਇਹ ਕਿ ਇਹਦੇ ਨਾਲ ਕੀ ਹੋਊਗਾ, ਸੋਡਾ ਤੇ ਸਿਰਕਾ ਜਿਹੜਾ ਪਾਇਆ ਉਹਦੇ ਨਾਲ ਵਾਸ਼ਰੂਮ ਇੱਕਦਮ ਫਰੈਸ਼ ਰਹਿੰਦਾ ਹੈ ਜੀ, ਤੇ ਇੱਕਦਮ ਜਿਹੜੀ ਟੋਇਲਟ ਤੇ ਦਾਗ ਵਗੈਰਾ ਜਿਹੜੇ ਲੱਗ ਜਾਂਦੇ ਨੇ, ਗੰਦੀ ਲੱਗਦੀ ਟੋਇਲਟ, ਉਹ ਬਿਲਕੁਲ ਵੀ ਨਹੀਂ ਲੱਗੂ ਜੀ। ਤੁਸੀਂ ਕਈ ਵਾਰ ਨੋਟਿਸ ਕੀਤਾ ਹੋਣਾ ਕਈਆਂ ਦੀ ਟੋਇਲਟ ਬੜੀ ਇੱਥੋਂ ਗੰਦੀ ਜਿਹੀ ਹੁੰਦੀ ਆ, ਉਹ ਭੈਣਾਂ ਕਾਫੀ ਸਾਫ਼ ਵੀ ਕਰਦੀਆਂ, ਇਹ ਨਹੀਂ ਕਿ ਸਾਫ਼ ਨਹੀਂ ਕਰਦੀਆਂ, ਪਰ ਫਿਰ ਵੀ ਇੰਨੀ ਸਾਫ਼ ਕਰਨ ਦੇ ਬਾਅਦ ਵੀ ਟੋਇਲਟ ਸਾਫ਼ ਨਹੀਂ ਹੁੰਦੀ। ਇਹੀ ਕਾਰਨ ਹੁੰਦਾ ਜੀ, ਕੱਲੀ ਹਾਰਪਿਕ ਕਈ ਵਾਰ ਇੰਨਾ ਕੰਮ ਨਹੀਂ ਕਰਦੀ, ਪਰ ਜਿਹੜੇ ਆਪਾਂ ਦੋ ਚੀਜ਼ਾਂ ਹੋਰ ਮਿਲਾਈਆਂ ਨੇ ਉਹ ਘੋਲ ਬਹੁਤ ਸਟਰੋਂਗ ਹੋ ਗਿਆ। ਚਲੋ ਚੈੱਕ ਕਰਦੇ। ਹਾਂਜੀ ਜੀ, ਤੇ ਬਹੁਤ ਵਧੀਆ ਜੀ, ਤਿੰਨੋਂ ਚੀਜ਼ਾਂ ਮਿਲ ਕੇ ਇਹਦੇ ਵਿੱਚ ਆ ਜਾਂਦੀਆਂ। ਹਲਕਾ ਹਲਕਾ ਇਹ ਡੇਲੀ ਕਲੀਨ ਹੋਈ ਜਾਣਾ ਤੇ ਬਹੁਤ ਵਧੀਆ ਚੀਜ਼ ਹੈ ਜੀ, ਤੇ ਜਰੂਰ ਟਰਾਈ ਕਰਕੇ ਦੇਖਿਓ ਤੇ ਬਹੁਤ ਵਧੀਆ ਤਰੀਕਾ ਜੀ। ਚੰਗਾ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।